ਮੰਡੀ ਰਾਮਪੁਰਾ ਫੂਲ, ਤਰੀਕ ਇੱਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ। ਮੱਝ ਦਿਖਾਉਣ ਲੱਗਿਆ, ਦਰਮਿਆਨੀ ਮੱਝ ਆ ਤੇ ਥੱਲਿਓਂ ਲੇਵੇ ਲੂਵੇ ਦੀ ਬੜੀ ਬਾਕਮਾਲ ਆ ਯਾਰ, ਬਹੁਤ ਜ਼ਿਆਦਾ ਸਾਫ਼ ਥਣ ਹਵਾਨੇ ਦੀ ਮੱਝ ਆ। ਤੇ ਬਾਕੀ ਗੱਲਬਾਤ ਸਾਰੀ ਬਾਈ ਨਾਲ ਕਰਵਾਵਾਂ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ, ਸਿੰਗਾਂ ਦੀ ਕੁੰਡੀ ਆ, ਖੁੱਲਾ ਖੁੱਲਾ ਜ਼ਰੂਰ ਆ ਸਿੰਗ ਕੁੰਡਾ, ਪਰ ਬੋਡੀ ਮੁਤਾਬਕ ਸਿੰਗ ਜੱਜਦਾ। ਲੈ ਤੋਰ ਦੇ ਬਾਈ ਮਾੜੀ ਤੋਰੀ, ਦੇਖ ਲਓ ਬਾਈ, ਤੁਰਦੀ ਤੇ ਨਿਗਾਹ ਮਾਰ ਲਿਓ ਇੱਕ ਵਾਰੀ, ਤੁਰਦੀ ਤੇ ਮਾਰ ਲਿਓ ਇੱਕ ਵਾਰੀ ਨਿਗਾਹ। ਬਾਕੀ ਜਾਣਕਾਰੀ ਸਾਰੀ ਆਪਾਂ ਬਾਈ ਤੋਂ ਲੈ ਲਾਂਗੇ। ਮੋੜ ਲਿਆ ਬਾਈ।
ਆਉਂਗਾ ਮੈਂ ਤੇਰੇ ਕੋਲ ਘਰੇ ਹੀ। ਲੈ ਇੱਕ ਹੋਰ ਮੱਝ ਹੈਗੀ ਤੇ ਤੀਜੇ ਨੰਬਰ।
ਬੜੀ ਬਾਕਮਾਲ ਮੱਝ ਆ ਯਾਰ, ਦੇਖੋ ਤੇ ਬੜੀ ਬਾਕਮਾਲ ਮੱਝ ਆ। ਬਾਕੀ ਡਿਟੇਲ ਸਾਰੀ ਆਪਾਂ ਜਿਹੜੀ ਦੀ ਬਾਈ ਨੂੰ ਪੁੱਛਣੀ ਆ, ਕਿੰਨੇ ਕੁ ਚਿਰ ਦੀ ਸੂਈ ਆ, ਕਿੰਨਾ ਕੁ ਦੁੱਧ ਆ ਤੇ ਕੀ ਰੇਟ ਰਹੂ। ਥਣ ਹਵਾਨਾ ਇੱਕ ਵਾਰੀ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦੇਣਾ।
ਚਾਰੇ ਦੰਦ ਚਾਰੇ ਗਏ ਪਾਲੇ ਨੇਗੇ ਤੇ ਇੱਕ ਵਾਰ ਦਿਖਾ ਦੇ ਨੇੜੇ।
ਦੇਖੋ ਬਹੁਤ ਸੋਹਣਾ ਗੈਪ ਆ ਥਣਾਂ ਦੇ ਵਿੱਚ ਤੇ ਸਾਈਜ਼ ਵੀ ਬਹੁਤ ਸੋਹਣਾ।
ਕਿੰਨੇ ਸੂਆ ਮਿੱਤਰਾ ਇਹ?
ਇਹ ਬਾਈ ਤੀਜਾ ਸੂਆ ਸੂ।
ਤੀਜਾ ਸੂਆ।
ਹਾਂ, ਕੱਟਾ ਜੀ।
ਬੱਚਾ ਮਗਰ ਕਿਹੜਾ ਤੇ ਕੱਟਾ?
ਹਾਂ ਜੀ,
ਕਿੰਨੇ ਕੁ ਦਿਨ ਦੀ ਸੂਈ ਆ?
ਤੀਜਾ ਦਿਨ ਹੋ ਗਿਆ ਜੀ।
ਤੀਜਾ ਦਿਨ ਆ ਤੇ ਸੂਏ ਵੀ ਤੀਜੇ ਆ।
ਹਾਂ, ਤੀਜੇ
ਅੱਛਾ, ਆਪਦੀ ਆ, ਕੋਈ ਵਪਾਰ ਤਾਂ ਨਹੀਂ ਕਰਦਾ?
ਬਾਈ ਲੈਤੀ ਹੋਈ।
ਲੈਤੀ ਹੋਈ ਆ।
ਹਾਂ, ਹੁਣ ਦੁੱਧ ਦੇ ਥੱਲੇ ਬਾਈ ਗਿਆਰਾਂ ਕਿਲੋ, ਦਸ ਕਿਲੋ, ਗਿਆਰਾਂ ਕਿਲੋ ਤਿਆਰ ਹੈ ਬੋਲਾ।
ਹੁਣ ਦੁੱਧ ਕਿੰਨਾ ਕੁ ਤਿਆਰ ਆ ਬਾਈ?
ਅੱਛਾ, ਤੇ ਕਿੰਨੇ ਦੀ ਵੇਚਣੀ?
ਇਹ ਬਾਈ ਸਵਾ ਦੀ ਜਮਾ। ਹਾਂਜੀ, ਇਹਦਾ ਕੀ ਮੁੱਲ ਹੈ ਜੀ? ਇਹਦਾ ਇੱਕ ਪੈਂਤੀ।
ਬਾਈ ਕਿਹੜਾ ਸੂਆ ਸੂਈ ਆ ਮੱਝ ਇਹ ਜਿਹੜੀ ਆਪਾਂ ਤੋਰ ਕੇ ਦਿਖਾਈ ਆ?
ਇਹਦਾ ਬਾਈ ਤੀਜਾ ਤੀਜਾ ਸੂਆ ਹੈ।
ਤੀਜਾ ਸੂਆ ਇਸ ਵਾਰ ਸੂਈ ਆ।
ਹਾਂ ਜੀ ਹਾਂ, ਤਿੰਨ ਦਿਨ ਹੋ ਗਏ ਬਾਈ ਸੂਈ ਨੂੰ।
ਕਿੰਨੇ ਦਿਨਾਂ ਦੀ ਬਾਈ? ਤਿੰਨ ਦਿਨ ਸੂਈ ਨੂੰ ਹੋ ਗਏ। ਤੇ ਬੱਚਾ ਕੀ ਇਹਦਾ ਬਾਈ? ਇਹ ਬੱਚਾ ਮਗਰ ਕੱਟਾ ਬਾਈ, ਤਿੰਨ ਦਿਨਾਂ ਦੀ ਸੂਈ ਆ, ਦੇਖ ਸਕਦੇ ਹੋ ਤੁਸੀਂ, ਕੱਟਾ ਵੀ ਵਧੀਆ ਬਾਈ।
ਬਾਈ ਕੱਟਾ
ਤੇ ਤਿੰਨ ਦਿਨਾਂ ਦੀ ਸੂਈ ਥੱਲੇ ਬਾਈ ਦੁੱਧ ਦੀ ਗੱਲ ਕਰੀਏ ਹੁਣ ਗਿਆਰਾਂ ਕਿਲੋ ਬੋਲਾ ਤਿਆਰ ਆ।
ਗਿਆਰਾਂ ਕਿਲੋ ਬੋਲਾ ਤਿਆਰ ਹੈ ਬਾਈ। ਹਾਂ ਹਾਂ ਹਾਂ, ਅੱਜ ਅੱਜ ਨਹੀਂ ਕੱਢਿਆ ਵੀਰੇ, ਅੱਜ ਤਾਂ ਹੁਣ ਕੱਢਾਂਗੇ ਜਦੋਂ ਦੁੱਧ।
ਅੱਜ ਕੱਢਿਆ ਬੋਲਾ ਮਾੜਾ ਮੋਟਾ? ਅੱਛਾ ਠੀਕ ਹੈ ਠੀਕ ਹੈ, ਗਿਆਰਾਂ ਕਿਲੋ ਬੋਲਾ ਤਿਆਰ ਆ।
ਹਾਂ ਹਾਂ ਹਾਂ। ਕੀ ਮੁੱਲ ਆ ਬਾਈ ਇਹਦਾ?
ਕਿੰਨਾ ਕੁ ਪਾ ਦੂ ਬਾਈ ਉਮੀਦ?
ਇੱਕ ਪੈਂਤੀ ਹੈ ਜੀ।
ਕਿੰਨਾ ਕੁ ਪਾ ਦੂ ਬਾਈ ਉਮੀਦ?
ਨਹੀਂ, ਦੁੱਧ ਚੌਦਾਂ ਕਿਲੋ ਵੀਰੇ।
ਉਮੀਦ ਤਾਂ ਹਾਂ ਚੌਦਾਂ ਕਿਲੋ ਪਾ ਦੂ।
ਹਾਂ, ਚੁਆਈ ਦੀ ਸੋਹਣੀ ਐਨ ਬਹੁਤ ਵਧੀਆ।
ਚਵਾਈ ਚਬੂਈ ਦੀ ਚੰਗੀ ਆ, ਪੋਲੀ ਆ ਪੂਰੀ? ਠੀਕ ਆ। ਤੇ ਜਾਇਜ਼ ਆ ਭਾਅ ਇਹਦਾ ਵੇਚਣ ਵਾਲਾ
ਜਾਇਜ਼ ਭਾਈ, ਇੱਕ ਵੀਹ ਤੋਂ ਘੱਟ ਨਹੀਂ ਦੇਣੀ।
ਇੱਕ ਲੱਖ ਵੀਹ ਹਜ਼ਾਰ, ਮਾਨਤਾਨ ਵਿੱਚੋਂ ਖੁੱਲ੍ਹਾ ਹੋ ਜੂ।
ਹਾਂ ਹਾਂ, ਕਰ ਦਾਂਗੇ ਕਰ।
ਠੀਕ ਆ। ਫੋਨ ਨੰਬਰ ਬੋਲੀ ਆਪਣਾ।
ਠੀਕ ਹੈ, ਨੰਬਰ ਨੜਿਨਵੇਂ ਇੱਕ ਪਚਵੰਜਾ ਸਤਾਰਾਂ ਨੌ ਤਰਤਾਲੀ।
ਫੋਨ ਨੰਬਰ ਹਾਂ ਠੀਕ ਆ ਬਾਈ। ਵਪਾਰ ਦਾ ਕੰਮ ਆ ਵੀ ਆਪਣਾ?
ਹਾਂ ਜੀ।
ਠੀਕ ਆ। ਲੈ ਵਪਾਰ ਦਾ ਕੰਮ ਆ ਬਾਈ ਦਾ, ਬੜਾ ਸਾਫ ਸੁਥਰਾ ਜਿਹਾ ਕੰਮ ਆ। ਤੇ ਆਹ ਨਗ ਬਾਈ ਲੈ ਕੇ ਆਇਆ, ਮੱਝ ਚੰਗੀ ਆ ਬਾਈ ਦੀ, ਦੁੱਧ ਵਾਲੀ ਮੱਝ ਆ ਯਾਰ, ਗੈਪ ਗੂਪ ਬੜਾ ਸੋਹਣਾ ਤੇ ਥਣ ਹਵਾਨਾ ਵੀ ਬੜਾ ਸਾਫ ਆ। ਦੇਖੋ
ਉਹ ਆ ਦੇਖ, ਇਧਰ ਕੋ ਆਓ ਯਾਰ, ਇਹ ਦੇਖ ਕੇ ਤਾਂ ਚਲੋ।
ਰਾਮਪੁਰਾ ਮੰਡੀ ਤੇ ਆਏ ਹਾਂ ਤੇ ਦੇਖੋ ਜੇ ਇੱਕ ਟੌਪ ਦਾ ਜੀ
ਲੈ ਵੀ ਪਸ਼ੂ ਮੰਡੀ ਰਾਮਪੁਰਾ ਫੂਲ ਮੱਝ ਦਿਖਾਉਂਦੇ ਤੁਹਾਨੂੰ ਇੱਕ ਵਾਰੀ, ਤੁਰਦੀ ਤੇ ਨਿਗਾਹ ਮਾਰ ਲਿਓ।
ਪੁੱਛਾਂਗੇ ਭਾਈ ਦੀ ਸਾਰੀ ਡਿਟੇਲ
ਬਾਕੀ ਡਿਟੇਲ ਸਾਰੀ ਆਪਾਂ ਜਿਹੜੀ ਇਹਦੀ ਬਾਬੇ ਤੋਂ ਪੁੱਛਾਂਗੇ।
ਵੀ ਕਿੰਨਾ ਦੁੱਧ
ਇੱਕ ਵਾਰੀ ਨਿਗਾਹ ਮਾਰ ਲਿਓ ਤੁਰਦੀ।
ਕੱਚੀ ਆ, ਕੁਝ ਦਿਨਾਂ ਦੀ, ਚੱਲ ਪੁੱਛਾਂਗੇ।
ਕਿਹੜਾ ਪਿੰਡ ਆਪਣਾ? ਪਿੰਡ ਜੋਗਾ। ਜੋਗਾ। ਕਿੰਨੇ ਚਿਰ ਦੀ ਸੂਈ ਆ ਮੱਝ? ਕਾਹਦੇ ਕੱਚੇ ਕਹਿ ਕਿਦਾਂ ਦੀ ਕੱਚੀ ਆ?
ਸੂਣ ਵਾਲੀ ਹੈ ਜੀ, ਸੂਣ ਵਾਲੀ ਹੈ। ਦਿਨ ਪੂਰੇ ਹੋ ਗਏ ਜੀ।
ਦਿਨ ਪੂਰੇ ਹੋ ਗਏ?
ਹਾਂਜੀ,
ਅੱਛਾ, ਪਹਿਲੇ ਜੇ ਪਹਿਲਾਂ ਸੂਣੀ ਆ ਕਿ
ਪਹਿਲਾ ਸੂਆ ਜੀ, ਪੌਣੇ ਤਿੰਨ ਸਾਲ ਦੀ ਹੈ ਜੀ।
ਪੌਣੇ ਤਿੰਨ ਸਾਲ ਦੀ ਆ? ਕਹਿ ਦੰਦਾ ਕਹਿ ਜੇ ਪਤਾ ਨਹੀਂ ਇਹਨਾਂ ਖੀਰੀ ਆ।
ਖੀਰੀ ਹੈ ਜੀ।
ਅੱਛਾ, ਤੇ ਡਿਮਾਂਡ ਕੀ ਕਰਦੇ ਹੁਣ ਇਹਦੀ?
ਡਿਮਾਂਡ ਸਵਾ ਦੋ ਜੀ।
ਸਵਾ ਦੋ।
ਜੀ,
ਤੇ ਇਹਦਾ ਰਿਕਾਰਡ ਕੀ ਹੈ ਇਹਦੀ ਮਾਂ ਦਾ?
ਮਾਂ ਦਾ ਰਿਕਾਰਡ ਹੈ ਇਸ ਵਕਤ ਮਾਂ ਮੇਰੇ ਕੋਲ ਹੈ ਜੀ, ਪਿੰਡ ਜੋਗੇ ਖੜੀ ਹੈ।
ਹਾਂ,
ਵੀਹ ਬਾਈ ਲੀਟਰ ਦਾ ਰਿਕਾਰਡ ਹੈ। ਦਸ ਮਹੀਨਿਆਂ ਦੀ ਸੂਈ, ਤਿੰਨ ਮਹੀਨਿਆਂ ਦੀ ਗੱਭਣ, ਗਿਆਰਾਂ ਲੀਟਰ ਦੁੱਧ ਹੋਣਾ।
ਅੱਛਾ ਜੀ, ਠੀਕ। ਤੇ ਇੱਕ ਵਾਰੀ ਮਾਰਾ ਤੋਰੀ
ਲੈ ਵੀ ਤੁਰਦੀ ਤੇ ਇੱਕ ਵਾਰੀ ਹੋਰ ਨਿਗਾਹ ਮਾਰ ਲਿਓ।
ਐਂ ਲੱਗਦਾ ਕਿ ਮੈਂ ਦੂਜੇ ਸੂਏ ਦੀ
ਬਸ ਦਿਨ ਬਾਈ ਬਾਬਾ ਕਹਿੰਦਾ ਜਿਹੜੇ ਤੇ ਪੂਰੇ ਹੋਏ ਪਿਆ।
ਤੇ
ਤੇ ਕੱਦ ਕਾਠ ਕੰਨੀ ਕੋਈ ਅੰਤ ਨਹੀਂ।
ਮੋਬਾਈਲ ਨੰਬਰ ਲੈ ਕੇ ਦੇਵਾਂਗੇ। ਕੱਦ ਕਾਠ ਕਰਨੀ ਝੋਟੀ ਪੂਰੀ ਬਣੀ ਹੋਈ ਆ, ਇਸ ਤਰ੍ਹਾਂ ਢੰਗ ਨਾਲ ਪਸ਼ੂ ਬਣਾ ਕੇ ਰੱਖਦੇ ਨੇ ਲੋਕ ਘਰਾਂ 'ਚ, ਤੇ ਸਾਰੇ ਗੈਪ ਵਾਲੀ ਥਾਂ।
ਥਣ ਥਣ ਬਹੁਤ ਸੋਹਣਾ ਲੱਗਿਆ ਬਾਈ, ਗੈਪ ਵਾਲਾ ਥਣ ਤੇ ਬਿਲਕੁਲ ਸਾਫ ਆਰਡਰ।
ਤੇ ਬੰਨ ਲਓ, ਬੰਨ ਲਓ, ਬੰਨ ਲਓ।
ਨੰਬਰ ਅਠਾਨਵੇਂ ਇੱਕ ਤਰਵੰਜਾ ਜੀ, ਸਤਾਨਵੇਂ ਛੇ ਸੌ ਛਿਆਹਠ।
ਹੂੰ, ਇੱਕ ਵਾਰੀ ਫਿਰ ਬੋਲ।
ਭਾ
ਅਠਾਨਵੇਂ ਇੱਕ ਤਰਵੰਜਾ ਸਤਾਨਵੇਂ ਛੇ ਸੌ ਛਿਆਹਠ ਜੀ।
ਹੂੰ, ਪਿੰਡ ਕਿਹੜਾ?
ਭਾ ਕੀ ਇਹਦਾ ਜੀ?
ਪਿੰਡ ਜੋਗਾ ਜੀ, ਪੱਤੀ ਟਾਲਿੰਗ
ਅੱਛਾ,
ਭਾ ਕੀ ਹੈ ਜੀ?
ਵਾਲੀ ਜੀ।
ਹਾਂ,
ਭਾ ਕੀ ਇਹਦਾ ਝੋਟੀ ਦਾ?
ਭਾਅ ਸਵਾ ਦੋ ਜੀ।
ਸਵਾ ਦੋ ਲੱਖ ਰੁਪਈਆ।
ਜੀ ਸਰ,
ਮਾਨਦਾਨ ਵਿੱਚ ਹੋ ਜੂ ਬਾਪੂ ਖੁੱਲਾ
ਖੁੱਲਾ ਜੀ,
ਕਰਦੀ ਆਪਣੀ ਹੈ ਨਾ।
ਜਮਾ ਘਰ ਦੀ ਪਾਲੀ ਹੋਈ ਹੈ ਜੀ ਆਪਦੀ।
ਤੇ ਦਿਨ ਲਗਭਗ ਪੂਰੇ ਹੋ ਗਏ।
ਦਿਨ ਪੂਰੇ ਹੋ ਗਏ ਸਰ।
ਠੀਕ ਹੈ। ਕਿੰਨਾ ਕੁ ਦੁੱਧ ਪਾ ਦੂੰ ਉਮੀਦ ਬਾਪੂ?
ਦੁੱਧ ਮਾਂ ਦਾ ਰਿਕਾਰਡ ਦਾ ਉੱਨੀ ਵੀਹ ਕਿਲੋ ਦਾ ਜੀ, ਗਾਹਾਂ ਹੁਣ ਸੇਵਾ ਦੀ ਅਗਲੇ ਦੀ।
ਠੀਕ ਹੈ, ਦਸ ਬਾਰਾਂ ਦਾ ਖੁੱਲਾ ਪਾਊਗੀ।
ਇਹ ਮੋਟੇ ਹਿਸਾਬ ਨਾਲ।
ਆਰਾਮ ਨਾਲ ਜੀ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਬਾਰਾਂ ਤੇਰਾਂ ਲੀਟਰ ਦੀ ਤਾਂ ਮੈਂ ਓਟ ਲੈਣਾ ਸਿੱਧੀ।
ਠੀਕ ਆ।
ਅੱਛਾ ਜੀ, ਪਹਿਲਾਂ ਬਾਰਾਂ ਤੇਰਾਂ ਤੋਂ ਦੇਊ।
ਲੈ ਵੀ ਬਾਪੂ ਕਹਿੰਦਾ ਵੀ ਪਹਿਲਣ ਝੋਟੀ ਦਸ ਬਾਰਾਂ ਲੀਟਰ ਦੁੱਧ ਪਾ ਦੂਗੀ।
ਪਾਊ ਜੀ, ਪਾਊ, ਇਹਦੀਆਂ ਭੈਣਾਂ ਦੇ
ਦਸ ਬਾਰਾਂ ਦੁੱਧ ਲੀਟਰ ਦੀ ਓਟ ਮੰਨਦਾ ਬਾਪੂ, ਪਿੰਡ ਜੋਗਾ, ਜ਼ਿਲ੍ਹਾ ਮਾਨਸਾ।
ਕਾਟੂ ਵਾਲਾ ਕੀ ਗੱਲ ਬਾਈ?
ਲੈ ਵੀ ਇੱਕ ਹੋਰ ਮੱਝ ਦਿਖਾਉਂਦੇ ਤੁਹਾਨੂੰ। ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ, ਮੱਥੇ ਦੇ ਵਿੱਚ ਫੂਲ, ਤੇ ਡਿਟੇਲ ਸਾਰੀ ਬਾਈ ਨੂੰ ਪੁੱਛਦੇ ਹਾਂ।
ਇਹਦੇ ਮਗਰ ਪਹਿਲਾਂ ਤਾਂ ਬੱਚਾ ਦੱਸ ਵੀ ਕੀ ਆ,
ਬਾਈ ਮਗਰ ਇਹਦੇ ਕੱਟਾ ਹੈਗਾ, ਚੌਦਾਂ ਦਿਨਾਂ ਦੀ ਸੂਈ ਹੋਈ ਵੀਰੇ।
ਕਿੰਨੇ ਚਿਰ ਦੀ ਸੂਈ ਆ? ਚੌਦਾਂ ਦਿਨਾਂ ਦੀ ਸੂਈ ਆ।
ਹਾਂਜੀ ਹਾਂ।
ਤੇ ਵਪਾਰ ਕਰਦਾ ਕਿ ਘਰੇਲੂ ਆ?
ਨਾ ਨਾ ਘਰੇਲੂ।
ਆਪਣੀ ਆਪਣੀ ਮੱਝ ਆਪਦੀ?
ਹਾਂ ਘਰੋਂ ਹੈ। ਹਾਂਜੀ ਹਾਂਜੀ।
ਅੱਛਾ, ਤੇ ਕਿੰਨੇ ਲੀਟਰ ਦੁੱਧ ਆਦਾ ਇਹ?
ਸੋਲਾਂ ਲੀਟਰ ਦੁੱਧ ਹੈ ਜੀ, ਤਿਆਰ ਹੈ ਇਸ ਟਾਈਮ ਜੀ।
ਸੋਲਾਂ ਲੀਟਰ।
ਸੂਆ ਦਾ ਤੀਜਾ ਜੀ।
ਤੀਜੇ ਚ ਜਮਾ ਸੱਚ ਬੋਲਿਆ ਯਾਰ, ਹੈਗੀ ਆ ਤੀਜੇ ਤੀਜੇ।
ਹਾਂ ਤੀਜੇ ਹੈਗੀ ਜੀ, ਤੀਜਾ ਸੂਆ ਜੀ, ਤੇ ਰੇਟ ਹੈਗਾ ਇੱਕ ਪਚੱਤਰ ਜੀ।
ਤੇ ਪਿਛਲੇ ਦੁੱਧ ਦਾ ਕੀ ਰਿਕਾਰਡ ਆ ਪਿਛਲੇ ਸਾਲ ਦਾ?
ਪਿਛਲੇ ਸਾਲ ਚੌਦਾਂ ਲੀਟਰ ਸੀ, ਹੁਣ ਸੋਲਾਂ ਜੀ।
ਹੁਣ ਸੋਲਾਂ ਪੱਕਾ।
ਜਮਾਂ ਜੀ ਬਾਲਟੀ ਧਰ ਕੇ ਚ ਮੁੱਲ ਲੱਗਿਆ ਵੀ।
ਤੇ ਪਿੰਡ ਕਿਹੜਾ ਆਪਣਾ?
ਮੌੜ ਮਕਸੂਤਾ ਜੀ, ਮੌੜ ਮਕਸੂਤਾ, ਜ਼ਿਲ੍ਹਾ ਬਰਨਾਲਾ।
ਹੈਂ? ਅੱਛਾ, ਤਾਂ ਪਹਿਲਾਂ ਵੀ ਆ।
ਮੌੜ ਮਕਸੂਤਾ ਤਾਂ ਪੇ ਲਵੇ ਰਹਿ ਗਿਆ ਜੀ।
ਅੱਛਾ, ਤੇ ਜੇ ਦੂਰੋਂ ਨੇੜੋਂ ਬੰਦਾ ਆਵੇ, ਇੱਕ ਡੰਗ ਚੋਂ ਦੋ ਡੰਗ ਚੋਂ ਚਾਰ ਡੰਗ ਚੋਂ?
ਹਾਂਜੀ ਹਾਂ। ਪਹਿਲਾਂ ਚਾਰ ਡੰਗ ਚੋਵੇ ਜੀ, ਆਉਣ ਜਾਣ ਦਾ ਖਰਚਾ ਵੀ ਦੇ ਦਾਂਗੇ।
ਅੱਛਾ, ਇਹ ਆ ਸਵਾਦ ਵਾਲੀ ਗੱਲ। ਤੇ ਵਿੱਚੋਂ ਕੁਛ ਛੋਟ ਹੋਊ?
ਹਾਂ ਹਾਂ, ਮੌਕੇ ਤੇ ਮਾਣ ਤਾਣ ਕਰ ਦਾਂਗੇ।
ਮਾਨ ਤਾਨ ਕਰਾਂਗੇ ਖੁੱਲ੍ਹਾ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ?
ਉਨਾਨਵੇਂ ਛੇ ਸੌ ਅੱਸੀ ਬਾਨਵੇਂ ਬਾਨਵੇਂ ਛੇ ਸੌ ਛਿਆਨਵੇਂ।
ਇੱਕ ਵਾਰੀ ਫਿਰ ਬੋਲ ਦੇ।
ਉਨਾਨਵੇਂ ਛੇ ਸੌ ਅੱਸੀ ਬਾਨਵੇਂ ਛੇ ਸੌ ਛਿਆਨਵੇਂ।
ਲੈ ਆ ਸੀ ਬੰਦੇ ਵੀ
ਲੈ ਦੇਖ ਲਓ ਵੀ ਲੇਵਾ ਲੂਵਾ ਦੇਖ ਲਓ ਕਰਮ ਵਾਲੀ ਦਾ,
ਹਾਂ, ਤੁਹਾਡੀ ਵੀਡੀਓ ਦੇਖਦਾ ਹੁੰਦਾ ਜੀ ਮੈਂ ਤਾਂ ਪਹਿਲੀਆਂ।
ਤੇ ਨਾਲ ਵੀ
ਬੜਾ ਬਾਕਮਾਲ ਲੇਵਾ ਯਾਰ ਦੇਖੋ।
ਆ ਹੁਣ ਆਪਾਂ YouTube ਤੇ ਚੜ ਗਏ।
ਤੇ ਫੁੱਲ ਗੈਪ ਵਾਲਾ ਜਿਹੜਾ ਥਣ ਲੱਗਿਆ ਹੋਇਆ,
ਬੰਦੇ ਯਾਰ
ਮਗਰ ਕੱਟਾ ਜੀ ਦੇਖ
ਸੋਹਣਾ ਥਣ ਤੇ ਮਗਰ ਬੱਚਾ ਕੱਟਾ, ਉਹ ਬੈਠਾ।
ਬਿਲਕੁਲ ਫੱਕਰ ਬੰਦੇ ਨੇਗੇ ਤੇ ਮਗਰ ਕੱਟਾ ਤੇ ਅੱਡ ਆਰਡਰ ਚੰਗਾ ਬਣਾਇਆ ਹੋਇਆ ਤੇ ਇਹਨਾਂ ਨੇ ਇਹਦੀ ਉਮਰ ਵੀ ਜਾਇਜ਼ ਦੱਸੀ ਹੋਈ ਆ ਵੀ ਇਹ ਤੀਜੇ ਸੂਏ ਆ, ਮਗਰ ਕੱਟਾ ਤੇ ਕੋਈ ਠੱਗੀ ਠੋਰੀ ਵਾਲੀ ਗੱਲ ਨਹੀਂ।
ਚੰਗੀ ਮੱਝ ਆ ਬਾਈ, ਘਰ ਦੀ ਮੱਝ ਆ, ਤੀਜਾ ਸੂਆ। ਲੇਵਾ ਲੂਆ ਬੜਾ ਕਮਾਲ ਆ। ਦੁੱਧ ਬਾਈ ਕਹਿੰਦੇ ਵੀ ਸੋਲਾਂ ਲੀਟਰ, ਮਾਨਤਾਨ ਰੇਟ ਦੇ ਵਿੱਚ ਫੁੱਲ ਹੋ ਜੂ। ਲੈ ਵੀ ਇੱਕ ਵਾਰੀ ਹੋਰ ਦੇਖ ਲਓ, ਬਣਤਰ ਬਹੁਤ ਜ਼ਿਆਦਾ ਬਾਕਮਾਲ ਆ ਮੱਝ ਦੀ, ਦੇਖ ਸਕਦੇ ਹੋ ਤੁਸੀਂ। ਪਿੱਠ ਪੁੜੇ ਦੀ ਬਣਤਰ ਦੇਖੋ ਯਾਰ।
ਤੇ ਇਹ ਦੋ ਮੱਝਾਂ ਨੇ, ਇੱਕ ਆਹ ਵਾਲੀ ਤੇ ਇੱਕ ਆਹ ਵਾਲੀ।
ਲੈ ਵੀ ਦੋ ਨਾਗ ਹੋਰ ਦਿਖਾਉਣੇ।
ਤੇ ਇਹਦਾ ਕੱਦ ਕਾਠ ਝੋਟੀ ਦਾ ਬੜਾ ਵਧੀਆ ਬਣਿਆ ਹੋਇਆ ਹੈਗਾ ਤੇ ਇਹਨੂੰ ਤੋਰ ਮਾੜਾ ਜਿਹਾ ਤੇ ਫਿਰ ਇਹਦੀ ਡਿਟੇਲ ਪੁੱਛਾਂਗੇ।
ਲੈ ਵੀ ਤੁਰਦੀ ਨੂੰ ਚੈੱਕ ਕਰ ਲਿਓ, ਇੱਕ ਵਾਰੀ ਤੋਰ ਕੇ ਦਿਖਾਉਣੇ ਤੁਹਾਨੂੰ।
ਇੱਕ ਵਾਰ ਤੋਰਾ ਤਾਰਾ ਕਰਾਉਂਦੇ ਆ ਚੈੱਕ।
ਕੱਦ ਕਾਠ ਦੀ ਝੋਟੀ ਜਿਹੜੀ ਬੜੀ ਚੰਗੀ ਆ, ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ ਦੇਖੋ, ਐ ਸਿੰਗ ਦੀ ਘੋੜੀ ਵਰਗੀ ਪਈ ਆ ਝੋਟੀ।
ਕੱਦ ਕਾਠ ਬੜਾ ਤਕੜਾ ਬਣਿਆ ਹੋਇਆ
ਤੇ ਥਣਾ ਥੁਣਾ ਲੱਗਾ ਵੀ ਬਹੁਤ ਜ਼ਿਆਦਾ ਸੋਹਣਾ ਯਾਰ ਝੋਟੀ ਦਾ ਦੇਖੋ।
ਤੇ ਲੰਮੀ
ਦੋ ਦੰਦ ਬੱਚਾ ਹੈ ਜੀ।
ਦੋ ਦੰਦ ਆ ਬਈ,
ਹਾਂਜੀ।
ਦੋ ਦੰਦ ਅੱਛਾ, ਪਹਿਲੀ ਵਾਰ ਸੂਈ ਕਹਿੰਦੇ ਪਹਿਲਾਂ
ਮੂੰਹੋਂ ਵੀ ਬਾਈ ਕਹਿੰਦਾ ਵੀ ਦੋ ਦੰਦ ਆ ਝੋਟੀ, ਤੇ ਬੜੀ ਸੁਨੱਖੀ ਝੋਟੀ ਆ। ਕੱਦ ਵੇਲ ਵਾਲਾ ਕੋਈ ਅੰਤ ਨਹੀਂ, ਪਿਓਰ ਮੋਹਰਾ ਦੇ ਵਿੱਚ।
ਚਾਰੇ ਥਣ ਤੇ ਚਾਰੇ ਗਏ।
ਬਾਕੀ ਬਣਤਰ ਤੁਸੀਂ ਦੇਖ ਸਕਦੇ ਹੋ।
ਕਿੰਨੇ ਚਿਰ ਦੀ ਸੂਈ ਆ ਮਿੱਤਰ?
ਆ ਦਸ ਦਿਨ ਹੋ ਗਏ ਜੀ।
ਦਸ ਦਿਨ ਹੋਏ ਨੇ।
ਹਾਂਜੀ ਹਾਂਜੀ।
ਅੱਛਾ, ਤੇ ਦੁੱਧ ਕਿੰਨੇ ਲੀਟਰ ਇਹਦੇ ਥੱਲੇ?
ਦੁੱਧ ਦਸ ਤੋਂ ਗਿਆਰਾਂ ਕਿਲੋ ਹੈ।
ਦਸ ਤੋਂ ਗਿਆਰਾਂ ਲੀਟਰ ਹੈ।
ਹਾਂਜੀ ਹਾਂਜੀ।
ਤੇ ਬੱਚਾ ਕੀ ਹੈ ਇਹਦੇ ਮਗਰ?
ਕੱਟਾ ਜੀ।
ਕੱਟਾ।
ਹਾਂਜੀ।
ਬੱਚਾ ਮਗਰ ਕੱਟਾ ਬਈ, ਤੇ ਕੱਟਾ ਵੀ ਪੂਰਾ ਪਲਿਆ ਹੋਇਆ ਦੇਖ ਸਕਦੇ ਹੋ ਤੁਸੀਂ, ਪੂਰਾ ਪਲਿਆ ਹੋਇਆ ਬੱਚਾ ਬਈ ਮਗਰ।
ਉਹ ਵਾਲਾ ਠੀਕ ਹੈ।
ਮਾਂ ਜੀ ਨਹੀਂ
ਆ ਜਮੇ ਆ ਕੱਟਾ ਤੇ ਕੱਦ ਬੜਾ ਜਮਾ ਝੋਟੀ ਦਾ ਬਣਾਇਆ ਹੋਇਆ
ਉਰੇ
ਕੱਦ ਦਾ
ਆ।
ਲੈ ਦੇਖ ਬਾਈ ਦੇ ਸਿਰ ਤੱਕ ਹੀ ਆਉਂਦੀ ਹੈ ਯਾਰ, ਕੱਦ ਜਵਾਕ ਦਾ ਵੀ ਪੂਰਾ।
ਤੇ ਦੁੱਧ ਕਿੰਨਾ ਦੱਸਿਆ ਸੀ?
ਦਸ ਤੋਂ ਗਿਆਰਾਂ ਕਿਲੋ ਦੇ ਵਿੱਚ ਵਿੱਚ ਜੀ।
ਦਸ ਤੋਂ ਗਿਆਰਾਂ ਕਿਲੋ। ਤੇ ਪਹਿਲਣ ਆ ਗਏ।
ਹਾਂਜੀ, ਚੌਵਾਂ ਦਾ ਪਹਿਲਾਂ ਨਾ ਜੀ। ਹਾਂਜੀ, ਦੁੱਧ ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਦੇ ਦੇਣਾ ਨੇ।
ਕੀ ਮੰਗਦੇ ਹੋ ਇਹਦਾ?
ਡਿਮਾਂਡ ਹੈ ਜੀ ਇੱਕ ਲੱਖ ਸੱਠ ਹਜ਼ਾਰ ਰੁਪਏ ਜੀ।
ਇੱਕ ਸੱਠ ਦੀ।
ਹਾਂਜੀ, ਮਾਨਤਾਨ।
ਤੇ ਤੇ
ਮਾਨਤਾਨ ਵਿੱਚ ਖੁੱਲਾ ਹੋ ਜੂ।
ਹਾਂਜੀ, ਖੁੱਲ੍ਹਾ ਕਰਤਾ ਫੋਨ ਨੱਬੇ ਪੰਜ ਪੈਂਹਠ ਅਠਾਨਵੇਂ ਤਿੰਨ ਚੌਂਹਠ, ਨੱਬੇ ਪੰਜ ਪੈਂਹਠ ਅਠਾਨਵੇਂ ਤਿੰਨ ਚੌਂਹਠ ਬਾਈ।
ਫੋਨ ਆਪਣਾ ਇੱਕ ਵਾਰੀ ਹੋਰ ਬੋਲ। ਠੀਕ ਹੈ, ਤੇ
ਤੇ ਪਿੰਡ ਕਿਹੜਾ?
ਸੈਦੋ ਕੀ ਬਾਈ।
ਸੈਦੋ ਕੇ।
ਇੱਕ ਸੱਠ ਦੇ ਵਿੱਚ ਮਾਨਤਾਨ ਹੋ ਜੂ।
ਤੇ
ਹਾਂਜੀ,
ਸੈਦੋ ਕੇ ਪਿੰਡ, ਜ਼ਿਲ੍ਹਾ ਕਿਹੜਾ ਪੈ ਜਾਂਦਾ ਬਈ ਆਪਣਾ?
ਤੇ ਆਹ ਝੋਟੀ,
ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ, ਪਿੰਡ ਸੈਦੋ ਕੇ।
ਹਾਂਜੀ।
ਤੇ ਆਹ ਦੋ ਨੰਬਰ ਵਾਲੀ ਤੇ ਮਾਰ ਲਿਓ ਨਿਗਾਹ।
ਇਹ ਆਹ ਝੋਟੀ ਇਹ ਤੋਰੀ ਥੋੜਾ ਜਿਹਾ
ਪੁੜੇ ਪੜੇ ਦੀ ਦੇਖੋ ਯਾਰ, ਪਿੱਠ ਪੁੜੇ ਦੀ ਬਣਤਰ ਕਰਮ ਵਾਲੀ ਦੀ ਬਹੁਤ ਜ਼ਿਆਦਾ ਸੋਹਣੀ ਆ ਬਈ ਪਿੱਠ ਪੁੜੇ ਦੀ ਬਣਤਰ।
ਇਹ ਬਹੁਤ ਸੁਨੱਖੀ ਹੈ, ਮੱਝ ਪਲੀ ਹੋਈ ਹੈ ਜ਼ਬਰਦਸਤ। ਫੇਸ ਤੇ ਕੁਆਲਿਟੀ ਚੈੱਕ ਕਰ ਲਓ।
ਤੇ ਫੇਸ ਕੁਆਲਿਟੀ ਦੇਖੋ, ਕੁੰਡਾ ਸਿੰਗ, ਸੋਹਣੀ ਫੇਸ
ਆ ਫਾਰਮ
ਫਾਰਮ ਤੋਂ
ਕੁਆਲਿਟੀ। ਫਾਰਮ ਤੋਂ ਮੱਝ ਲਈ ਆ ਬਾਈ ਕਹਿੰਦਾ ਵੀ।
ਚੱਲ ਚੱਲ ਕੋਈ
ਇਹ ਲੇਵਾ ਲੂਆ ਦੇਖੋ ਯਾਰ, ਬੜਾ ਬਾਕਮਾਲ ਲੇਵਾ ਤੇ ਬਣਤਰ ਬੜੀ ਚੰਗੀ ਆ ਬਈ ਮੱਝ ਦੀ।
ਨੱਕੀ
ਜਗ੍ਹਾ ਦੀ ਤੰਗੀ ਕਰਕੇ ਜਿਹੜਾ ਹੁਣ ਬਾਹਲਾ ਲੰਮਾ ਨਹੀਂ ਤੋਰ ਸਕਦੇ ਪਸ਼ੂ।
ਚਲੋ
ਮੰਡੀ ਦੇ ਵਿੱਚ ਰਸ ਆ ਜਿਹੜਾ ਬਹੁਤ ਜ਼ਿਆਦਾ ਹੋ ਗਿਆ ਅੱਜ।
ਉਵੇਂ ਤੋਰੀ ਚੱਲ, ਤੇ ਅੱਜ ਮੰਡੀ ਜ਼ਿਆਦਾ ਭਰੀ ਕਰਕੇ।
ਚੰਗੀ ਗਿਣਤੀ ਦੇ ਵਿੱਚ ਮਾਲ ਆਇਆ ਬਾਈ, ਮੰਡੀ ਬਹੁਤ ਭਰੀ ਅੱਜ।
ਹਾਂ, ਇਹਦੀ ਡਿਟੇਲ ਦੱਸ ਦੇ।
ਇਹ ਚੌਦਾਂ ਕਿਲੋ ਦੁੱਧ ਹੈ ਜੀ ਇਹਦੇ ਆ ਦੂਜਾ ਸੂਈ ਹੈ ਜੀ।
ਸੂਆ ਕਿਹੜਾ ਸੂਈ ਆ ਭਰਾ? ਦੂਜਾ ਸੂਆ ਸੂਬੀ।
ਹਾਂਜੀ, ਆ ਜੀ।
ਕਿੰਨੇ ਦਿਨਾਂ ਦੀ ਬਾਈ?
ਹਾਂ, ਇਹਨੂੰ ਵੀ ਹਫ਼ਤਾ ਕੀ ਹੋਇਆ ਜੀ।
ਇੱਕ ਹਫ਼ਤਾ ਸੂਈ ਨੂੰ ਹੋ ਗਿਆ।
ਹਾਂ, ਦਸ ਦਿਨ ਹੋ ਇਹਨੇ ਕੱਟੀ ਦਿੱਤੀ, ਇਹ ਕੱਟੀ।
ਇਹਨੇ ਬੱਚਾ ਕੀ ਦੇਤਾ? ਬੱਚਾ ਕੱਟੀ ਦਿੱਤੀ ਹੈ।
ਆ
ਇੱਕ ਹਫ਼ਤਾ ਹੋ ਗਿਆ ਬਾਈ ਸੂਈ ਨੂੰ, ਦੇਖ ਸਕਦੇ ਹੋ ਤੁਸੀਂ।
ਆਹ ਵਾਲੀ ਕੱਟੀ ਆ ਇਹਦੇ ਥੱਲੇ। ਅੱਜ ਕੱਟੀ ਵੀ ਬੜੀ ਸੰਖੀ ਆ ਯਾਰ, ਪਲੀ ਹੋਈ ਹੈ ਨਾ, ਚੰਗਾ
ਹਫ਼ਤੇ ਦੇ ਉੱਤੇ ਉੱਤੇ ਜੀ। ਹਾਂਜੀ,
ਠੀਕ ਆ, ਜਾ ਉਰਾਂ।
ਦੁੱਧ ਦੱਧ ਛੱਡਿਆ ਹੋਇਆ।
ਦੁੱਧ ਦੁੱਧ ਦੋਨਾਂ ਦਾ ਹੀ ਪਿਆ ਵਾ ਜੀ। ਬੱਚੀ ਮੱਝ ਕੋਲੇ ਵੀ ਹੈਗਾ, ਕੱਟੀ ਕੋਲੇ ਵੀ ਤੇਰਾਂ ਕਿਲੋ ਗਿਆਰਾਂ ਆਖਿਆ ਨੇ।
ਦੁੱਧ ਫੁੱਲ ਪਿਆ ਬਾਈ।
ਠੀਕ ਆ।
ਅੱਛਾ ਜੀ,
ਆਪਾਂ ਘੱਟ ਦੱਸਿਆ ਦੋ ਕਿਲੋ ਦਾ
ਹਾਂ,
ਠੀਕ।
ਇਹ।
ਤੇ ਇਹਨੂੰ ਸੂਈ ਨੂੰ ਕਿੰਨੇ ਦਿਨ? ਹਫ਼ਤਾ?
ਹਾਂ, ਦਾ ਉੱਤੇ ਹੀ ਹੋ ਗਏ ਜੀ ਹਫ਼ਤੇ,
ਠੀਕ ਹੈ,
ਦਸ ਬਾਰਾਂ ਦਿਨ ਹੀ ਇਹਨੂੰ ਹੋ ਗਏ ਬਾਈ।
ਦਸ ਦਿਨ।
ਦਸ ਬਾਰਾਂ ਦਿਨ ਹੋ ਗਏ।
ਦਸ ਬਾਰਾਂ।
ਦੁੱਧ ਤੇ ਬਣਿਆ ਵਾ ਹੁਣ ਮੈਸਾਂ ਦਾ
ਠੀਕ ਆ।
ਹਾਂਜੀ
ਬੱਚਾ ਮਗਰ ਕੱਟੀ, ਦਸ ਬਾਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ,
ਤੇ ਹੁਣ ਦੁੱਧ ਕਿੰਨਾ ਕੁ ਤਿਆਰ ਆ ਬਾਈ ਫਿਰ?
ਚੌਦਾਂ ਕਿਲੋ ਦੁੱਧ ਤਿਆਰ ਹੈ।
ਚੌਦਾਂ ਕਿਲੋ ਦੁੱਧ ਆ।
ਚੌਦਾਂ ਕਿਲੋ ਦੁੱਧ।
ਚੌਦਾਂ ਤਿਆਰ ਆ?
ਹਾਂਜੀ, ਨੈਟ ਆ ਜੀ।
ਹਾਂਜੀ ਹਾਂ, ਨੈਟ ਤਿਆਰ ਹੈ
ਤੇ ਚਵਾਈ ਚੁਬੀ ਦੀ ਨਰਮਾ ਬਾਈ ਪੂਰੀ?
ਬਾਈ। ਓਕੇ ਜੀ, ਓਕੇ, ਬਿਲਕੁਲ ਭੂ ਕਰ ਗਈਆਂ ਧਾਰਾਂ ਗੀਆਂ।
ਚਵਾਈ ਇੱਕ ਨੰਬਰ ਹੈ ਜੀ।
ਅੱਛਾ,
ਠੀਕ ਆ। ਇਹਦਾ ਫਿਰ ਵੇਚਣ ਵਾਲਾ ਭਾ ਮੰਗੀ
ਇਹਦਾ ਇੱਕ ਅੱਸੀ ਹੈ ਜੀ।
ਇਹਦਾ ਇੱਕ ਲੱਖ
ਜਾਇਜ਼ ਜਾਇਜ਼ ਕਿੰਨੇ ਦਾ ਹੋ ਜੂ ਮੌਕੇ ਤੇ?
ਤੇ ਮੌਕੇ ਤੇ
ਜਾਇਜ਼ ਕਰ ਦਾਂਗੇ ਜਦੋਂ ਕੋਈ ਮੰਗੂਗਾ ਬਈ, ਮਾਨ ਤਾਨ ਕਰ ਦਾਂਗੇ।
ਮਾਨਤਾਨ ਫੁੱਲ ਹੋ ਜੂ ਵਧੀਆ। ਠੀਕ ਹੈ। ਲੈ ਵੀ ਇੱਕ ਅੱਸੀ ਦੇ ਵਿੱਚੋਂ ਬਾਈ ਕਹਿੰਦਾ ਵੀ ਮਾਨਤਾਨ ਜਿਹੜਾ ਫੁੱਲ ਹੋ ਜੂ।
ਉਹ ਚੰਗੀ ਮੈਂ ਕਿਉਂ।
ਦੋ ਨਗ ਦਿਖਾ ਦੇ ਬਾਈਆਂ ਦੇ ਤੁਹਾਨੂੰ, ਦੋਨੇ ਹੀ ਨਗ ਜਿਹੜੇ ਚੰਗੇ ਆ ਬਾਈ।
ਤੇ ਮੋਬਾਈਲ ਨੰਬਰ ਬੋਲ ਦੇ।
ਨੱਬੇ ਪੰਜ ਪੈਂਹਠ ਜੀ, ਅਠਾਨਵੇਂ ਤਿੰਨ ਚੌਂਹਠ ਜੀ।
ਸੈਦੋ ਕੇ ਜ਼ਿਲ੍ਹਾ ਮੋਗਾ।
ਅੱਛਾ, ਨੰਬਰ ਇਹੀ ਆ, ਠੀਕ ਹੈ।
ਹਾਂਜੀ,
ਲਓ, ਇਹ ਦੋਨੇ ਨਗ ਨੇ, ਬੜੇ ਸੁਨੱਖੇ ਨੇ ਯਾਰ।
ਲੈ ਵੀ ਬਣਾ ਲਿਓ ਸਮਾਂ। ਵਪਾਰ ਦਾ ਕੰਮ ਆ ਬਾਈ ਆਪਣਾ?
ਹਾਂ ਹਾਂ, ਬਾਹਰ ਘਰੇ ਵੀ ਹੁੰਦੇ ਆ ਬਾਈ ਸੱਜਰ ਡੰਗਰ, ਗੱਭਣ ਡੰਗਰ, ਹੁੰਦੀਆਂ ਜੀ।
ਵਪਾਰ ਵਪਾਰ ਦਾ ਕੰਮ ਆ ਬਾਈਆਂ ਦਾ।
ਹਾਂਜੀ,
ਇਹਨਾਂ ਤੋਂ ਇਲਾਵਾ ਵੀ ਘਰੇ ਜਿਹੜੇ ਨਗ ਹਰੇਕ ਟਾਈਮ ਦੋ ਚਾਰ ਬਾਈਆਂ ਕੋਲੇ
ਝੋਟੀਆਂ ਵੀ ਹੈ ਜੀ ਗੱਭਣ,
ਹੋਰ ਗੱਭਣ ਵੀ ਹੈਗੇ ਨੇ?
ਅਵੇਲੇਬਲ ਹੁੰਦਾ।
ਖੀਰੀਆਂ ਕੱਟੀਆਂ, ਝੋਟੀਆਂ ਗੱਭਣ,
ਅੱਛਾ, ਖੀਰੀਆਂ ਕੱਟੇ।
ਇੱਕ ਮਾਲੀ ਵੀ ਆ ਬਹੁਤ ਚੰਗਾ, ਦੋ ਦੰਦ ਬੱਚਾ,
ਮਾਲੀ ਵੀ ਹੈ ਜੀ, ਕੋਹੀਨੂਰ ਦਾ
ਅੱਛਾ ਜੀ, ਕੋਹਿਨੂਰ
ਠੀਕ
ਕੋਹੀ ਨੂਰ ਦਾ ਬੱਚਾ ਹੈਗਾ।
ਦਾ। ਠੀਕ।
ਠੀਕ ਆ ਜੀ।
ਇੱਕ ਕੋਹੀ ਨੂਰ ਦੀ ਕੱਟੀ ਆ, ਤੇਈ ਮਹੀਨਿਆਂ ਦੀ ਕੱਟੀ ਆ, ਪੰਜ ਮਹੀਨਿਆਂ ਦੀ ਗੱਭਣ ਆ।
ਹੂੰ। ਅੱਛਾ,
ਹਾਂ।
ਇੱਕ ਛੋਟਾ ਬੱਚਾ।
ਠੀਕ।
ਲੈ ਵੀ ਬਣਾ ਲਿਓ ਸੰਪਰਕ। ਲੈ ਵੀ ਇੱਕ ਹੋਰ ਬੜਾ ਜ਼ਬਰਦਸਤ ਨਗ ਆ ਜਿਹੜਾ ਤੁਹਾਨੂੰ ਦਿਖਾਉਣ ਲੱਗਿਆ ਪਸ਼ੂ ਮੰਡੀ ਰਾਮਪੁਰਾ ਫੂਲ ਦੇ ਉੱਪਰ। ਲੇਵਾ ਲੂਵਾ ਦੇਖੋ ਕਰਮ ਵਾਲੀ ਦਾ ਤੇ ਨਾੜਾਂ ਦੇਖੋ ਯਾਰ ਦੁੱਧ ਵਾਲੀ।
ਨਾੜਾਂ ਦੇ ਦੁੱਧ ਵਾਲੀਆਂ ਨਾੜਾਂ ਬਣੀਆਂ ਹੋਈਆਂ ਨੇ।
ਲੇਵੇ ਤੇ ਨਾੜਾਂ ਨੂੜਾਂ ਬੜੀਆਂ ਬਾਕਮਾਲ ਆ। ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ ਤੇ ਬਣਤਰ ਦੇਖੋ ਝੋਟੀ ਦੀ ਯਾਰ, ਬੜੀ ਬਾਕਮਾਲ ਬਣਤਰ ਆ। ਕੱਦ ਕਾਠ ਦਾ ਤੇ ਵੇਲ ਦਾ ਕੋਈ ਅੰਤ ਨਹੀਂ ਬਾਈ। ਕੱਦ ਵਜਨ ਦੀ ਓਕੇ ਆ ਬਿਲਕੁਲ। ਬਾਕੀ ਡਿਟੇਲ ਸਾਰੀ ਆਪਾਂ ਬਾਈ ਹੋਰਾਂ ਤੋਂ ਪੁੱਛਣੀ ਆ। ਪੂਰੀ ਜ਼ਬਰਦਸਤ ਝੋਟੀ ਆ ਬਾਈ, ਬਾਡੀ ਬਣਤਰ ਦੀ, ਕੱਦ ਵਜਨ ਕੱਦ ਵਜਨ ਦਾ ਕੋਈ ਅੰਤ ਨਹੀਂ। ਫੁੱਲ ਕੱਦ, ਫੁੱਲ ਵਜਨ। ਬਾਕੀ ਜਾਣਕਾਰੀ ਸਾਰੀ ਆਪਾਂ ਜਿਹੜੀ ਦੀ ਬਾਈ ਤੋਂ ਲੈਣੀ ਆ।
ਕਿਵੇਂ ਸੂਏ ਚ ਇਹ?
ਦੂਜੇ ਵੀਰੇ।
ਬੱਚਾ ਕਿਹੜਾ ਇਹਦਾ ਮਗਰ?
ਉਹ ਬੈਠਾ ਕੱਟਾ।
ਕੱਟਾ।
ਹਾਂ,
ਹਾਂਜੀ,
ਤੇ ਸੂਏ ਕਿਵੇਂ?
ਦੂਜਾ।
ਦੂਜੇ ਦੂਜੇ ਸੂਈ ਨੂੰ ਪੰਜ ਕੁ ਦਿਨ ਹੋ ਗਏ।
ਤੇ ਸੂਈ ਨੂੰ ਕਿੰਨੇ ਦਿਨ ਹੋਏ ਨੇ? ਪੰਜ ਦਿਨ ਹੋਏ ਨੇ ਸੂਈ ਨੂੰ। ਦੁੱਧ ਕਿੰਨਾ?
ਦੁੱਧ ਹੈਗਾ ਚੌਦਾਂ ਪੰਦਰਾਂ ਕਿਲੋ।
ਚੌਦਾਂ ਪੰਦਰਾਂ ਲੀਟਰ ਹੈ।
ਹਾਂ, ਸਤਾਰਾਂ ਕਿਲੋ ਲੋਟ ਆ ਮੈਂ ਦੀ।
ਤੇ ਕੀ ਡਿਮਾਂਡ ਕਰਦੇ ਇਹਦੀ?
ਇੱਕ ਸੱਤਰ।
ਇੱਕ ਸੱਤਰ।
ਹਾਂ, ਉਹ ਥੋੜੀ ਵੀਡੀਓ ਵੇਖ ਕੇ ਉਹ ਮਾਨਤਨ ਹੋ ਜਾਊ ਕੋਈ ਨਹੀਂ।
ਤੇ ਮੌਕੇ ਤੇ? ਅੱਛਾ,
ਨੰਬਰ ਬੋਲ ਆਪਣਾ ਪਹਿਲਾਂ ਤਾਂ, ਨੰਬਰ ਬੋਲ
ਹਾਂ,
ਤੇ ਹੋ
ਆਪਣਾ,
ਅਠਾਨਵੇਂ ਸੱਤ ਸੌ ਸੱਤਰ। ਹੂੰ ਇੱਕ ਆ ਮੱਝ ਆ।
ਦੂਜਾ ਡੰਗਰ ਹੋਰ ਕਿਹੜੇ ਨੇ ਆਪਣੇ? ਤੇ ਆ
ਹੂੰ
ਨੰਬਰ ਬੋਲੀ ਵੀ ਇੱਕ ਵਾਰੀ।
ਅੱਛਾ, ਇਹਦਾ ਵੀ ਇਕੱਠਾ ਦੱਸ
ਅਠਾਨਵੇਂ ਸੱਤ ਸੌ ਸੱਤਰ ਛੱਬੀ ਦੋ ਸੌ ਸੱਠ।
ਹੂੰ ਠੀਕ ਆ, ਵਪਾਰ ਦਾ ਕੰਮ ਆਪਣਾ ਹੈ।
ਇੱਕ ਵਾਰੀ ਫਿਰ।
ਅਠਾਨਵੇਂ ਸੱਤ ਸੌ ਸੱਤਰ ਛੱਬੀ ਦੋ ਸੌ ਸੱਠ।
ਅੱਛਾ, ਤੇ ਆਹ ਵੀ ਦਿਖਾ ਦੂਜੀ ਤੌਰ ਤੇ। ਇਹ ਆਹ ਆ ਬੱਚਾ ਮਗਰ ਇਹਦੇ ਕੱਟਾ, ਇਹਦਾ ਵੀ ਮਗਰ ਕੱਟਾ ਹੀ ਆ। ਤੇ ਜ਼ਬਰਦਸਤ ਹੈ ਵੀ ਮੱਝ, ਸਿੰਗ ਖੁੱਲਾ,
ਲੈ ਵੀ ਇੱਕ ਹੋਰ ਦਿਖਾਉਂਦੇ ਤੁਹਾਨੂੰ, ਵੱਡੀ ਮੱਝ ਆ। ਸਿੰਗ ਕੁੰਡਾ ਖੁੱਲਾ ਜ਼ਰੂਰ ਆ, ਪਰ ਕੁੰਡਾ ਬੋਡੀ ਮੁਤਾਬਕ ਸਿੰਗ ਇਹਦਾ ਜੱਜਦਾ।
ਬਹੁਤ ਚੰਗੀ ਆ ਮੱਝ।
ਬੰਤਰ ਬੁੰਤਰ ਦੀ ਮੱਝ ਬਹੁਤ ਚੰਗੀ ਆ ਤੇ ਕੱਦ ਵਜਨ ਦਾ ਕੋਈ ਅੰਤ ਨਹੀਂ ਕਰਮ ਵਾਲੀ ਦਾ।
ਇਹਦਾ ਵੀ ਅੱਡ ਬੜਾ ਤਕੜਾ।
ਦੇਖੋ,
ਤੁਰਨ ਨੂੰ ਅੱਜ ਪਹਿਲੇ ਕਹਿੰਦਾ ਵੀ ਥਾਂ ਹੈ ਨਹੀਂ, ਨਹੀਂ ਤੁਰ ਕੇ ਦਿਖਾ ਦਿੰਦੇ।
ਬਹੁਤ ਜ਼ਿਆਦਾ ਖੁੱਲੀ ਡੁੱਲੀ ਹੈ। ਤੋਰਨ ਦਾ ਬਈ ਅੱਜ ਜਗ੍ਹਾ ਹੈ ਨਹੀਂ, ਦੇਖੋ ਮੰਡੀ ਦੇ ਵਿੱਚ ਭੀੜ ਆ, ਲੰਬੀ ਨਹੀਂ ਤੋਰ ਸਕਦੇ। ਤੇ ਦੇਖੋ
ਬਸ ਉਹ ਲਵੇ ਹੋ ਜਾ ਮੱਝ। ਚੌਥਾ।
ਹਾਂਜੀ।
ਅੱਛਾ, ਤੇ
ਕਿੰਨੇ ਦਿਨਾਂ ਦੀ ਸੂਪੀ ਬਈ?
ਇਹ ਅੱਜ ਹੀ ਰਾਤ ਹੀ ਸੂਈ ਹੈ।
ਰਾਤ ਹੀ ਸੂਈ ਆ, ਬਿਲਕੁਲ ਤਾਜੀ। ਬੱਚਾ ਕੀ ਦੇਤਾ?
ਬੱਚਾ
ਕੱਟਾ ਹੀ ਕੱਟਾ ਕੱਟਾ।
ਕੱਟ ਹੈ ਕੱਟਾ ਜੀ।
ਕੱਟਾ।
ਹਾਂ ਹਾਂ।
ਬੱਚਾ ਦੇਤਾ ਕੱਟਾ, ਬਿਲਕੁਲ ਤਾਜੀ ਸੂਈ ਆ।
ਹਾਂਜੀ।
ਤੇ ਕਿੰਨੇ ਕੁ ਦੁੱਧ ਬਾਅਦ ਵਾਲੀ ਆ ਬਈ ਇਹ?
ਵੀਹ ਕਿਲੋ ਦੁੱਧ ਵਾਲੀ ਹੈ ਜੀ।
ਅੱਛਾ, ਬੋਲਿਆ ਵੀ ਸੱਚ ਹੀ ਆ, ਬੰਦਾ ਕਹਿੰਦਾ ਚੌਥੇ ਸੂਏ ਆ।
ਵੀਹ ਕਿਲੋ ਦੁੱਧ। ਹਾਂ, ਚੌਥਾ ਸੂਆ ਸੂਪੀ, ਠੀਕ ਆ।
ਹਾਂ,
ਤੇ ਵੱਡੇ ਬੋਲ ਬੁਲ ਕੱਢਿਆ ਹੁਣ ਇਹਦਾ?
ਹਾਂ, ਨਾ ਜੀ, ਹੁਣ ਨਹੀਂ ਕੱਢਿਆ।
ਕੱਢਿਆ ਨਹੀਂ।
ਹਾਂਜੀ।
ਊਂ ਚ ਬਾਈ ਸਾਫ ਹੈਗੀ, ਪੋਲੀ ਆ ਪੂਰੀ।
ਪੂਰੀ ਫੁੱਲ ਫੁੱਲ ਹੈ ਜੀ। ਹਾਂਜੀ।
ਇਹਦਾ ਮੁੱਲ ਜਾਇਜ਼ ਆ ਡੇਢ ਲੱਖ, ਮਾਨਦਾਨ ਵਿੱਚੋਂ ਖੁੱਲਾ ਹੋ ਜੂ ਇਹਦੇ।
ਇਹਦਾ ਮੁੱਲ ਡੇਢ ਲੱਖ ਹੈ ਜੀ। ਹਾਂਜੀ। ਹੋ ਜੂਗਾ, ਹੋ ਜੂਗਾ।
ਠੀਕ ਆ। ਤੇ ਹੋਰ ਕਿਹੜਾ ਨਗ ਆਪਣੇ ਕੋਲੇ?
ਅੱਛਾ, ਠੀਕ ਹੈ।
ਆਪਣੇ ਕੋਲ ਆਹ ਹੈ ਜੀ।
ਤੇ ਤੀਜੇ ਨੰਬਰ ਵਾਲੀ ਤੇ ਮਾਰ ਲਿਓ ਬਾਈ ਨਿਗਾਹ।
ਇਹ ਆ ਨਾ ਇਹ ਵੀ ਚੰਗਾ ਜ਼ਬਰਦਸਤ ਆ।
ਆਹ ਨਗ ਵੀ ਇਹਨਾਂ ਦਾ ਬਾਈਆਂ ਦਾ। ਗੈਪ ਗੂਪ ਬੜਾ ਸੋਹਣਾ ਤੇ ਬੰਤਰ ਇਧਰ ਹੀ ਤੋਰ ਦੇ ਬਸ।
ਇੱਧਰ ਨੂੰ ਤੋਰਦਾ, ਇੱਧਰ ਨੂੰ ਪੁੱਛ। ਇੱਕ ਇੱਕ ਤੋਰਾ ਤਾਰਾ ਯਾਰ ਬੜਾ ਘੱਟ ਅੱਜ ਪਸ਼ੂਆਂ ਦਾ ਹੁੰਦਾ।
ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ ਤੇ ਬੰਤਰ ਬੜੀ ਚੰਗੀ ਆ ਮੱਝ ਦੀ ਯਾਰ।
ਇਹਦੀ ਵੀ ਡਿਟੇਲ ਪੁੱਛਾਂ। ਇਹ ਵੀ ਹੈਗੀ ਆ ਦੂਜੇ ਤੀਜੇ ਸੂਏ, ਇਹਦੀ ਵੀ ਡਿਟੇਲ ਪੁੱਛਦੇ।
ਪਿਓਰ ਮੋਹਰ ਵਾਲੀ ਬੰਤਰ ਆ ਬਾਈ ਦੇਖੋ, ਤੇ ਬੰਤਰ ਬੜੀ ਚੰਗੀ ਆ।
ਇਹਦੇ ਥੱਲੇ ਕੀ ਦੁੱਧ ਦਾ ਬਾਅਦ ਹੈਗਾ ਬਾਈ? ਇਹਦੇ ਥੱਲੇ ਕਿੰਨਾ ਕੁ ਦੁੱਧ ਹੈ?
ਇਹ ਥੱਲੇ ਹੁਣ ਬਾਰਾਂ ਕਿਲੋ ਦੁੱਧ ਹੈ ਜੀ।
ਬਾਰਾਂ ਲੀਟਰ ਹੈ।
ਹਾਂਜੀ।
ਬੱਚਾ ਮਗਰ ਕੱਟਾ ਕੱਟੀ?
ਕੱਟਾ ਜੀ।
ਕੱਟਾ ਹੈਗਾ। ਅੱਜ ਕੱਟੇ ਹੀ ਨੇ ਸਾਰੀਆਂ ਥੱਲੇ, ਹਨਾ?
ਹਾਂਜੀ।
ਤੇ ਕਿੰਨੇ ਦੁੱਧ ਹੈ ਇਹਦੇ ਥੱਲੇ?
ਇਹ ਥੱਲੇ ਬਾਰਾਂ ਕਿਲੋ ਹੈ ਜੀ।
ਬਾਰਾਂ ਲੀਟਰ ਹੈ। ਅੱਛਾ, ਇਹਦੀ ਕੀ ਡਿਮਾਂਡ ਕਰਦੇ?
ਹਾਂਜੀ। ਇਹਦੀ ਇੱਕ ਪੈਂਤੀ ਕਰਦੇ ਆ।
ਇੱਕ ਪੈਂਤੀ।
ਹਾਂਜੀ।
ਅੱਛਾ, ਮੌਕੇ ਤੇ।
ਮੌਕੇ ਤੇ ਹੋ ਜੂਗਾ ਮਾਨਤਾਨ ਪੂਰਾ।
ਪਿੰਡ ਕਿਹੜਾ?
ਬਠਿੰਡਾ ਜੀ।
ਕਿੰਨੇ ਪੈਸੇ ਦੇ? ਠੀਕ। ਤੁਰੀ ਇੱਕ ਚੌਥੇ ਨੰਬਰ ਤੇ ਮੱਝ ਹੋਰ ਹੈ, ਇਹ ਵੀ ਦਿਖਾਉਣੇ ਆ।
ਇੱਕ ਮੱਝ ਹੋਰ ਦਿਖਾਉਣਾ ਬਾਈ ਕੋਲੇ, ਚਾਰ ਨਗ ਸੀਗੇ। ਹੂੰ ਬੜੀ ਜ਼ਬਰਦਸਤ ਮੱਝ ਆ ਯਾਰ। ਲੇਵਾ ਲੂਵਾ ਕਰਮ ਵਾਲੀ ਦਾ ਬੜਾ ਬਾਕਮਾਲ ਆ ਇਹਦਾ ਵੀ। ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ ਤੇ ਮੰਡੀ ਦੇ ਵਿੱਚ ਰੌਣਕ ਅੱਜ ਬੜੀ ਚੰਗੀ ਆ ਬਾਈ। ਲੇਵਾ ਲੂਵਾ ਬੜਾ ਕਮਾਲ ਆ।
ਇਹ ਇਹਦਾ ਰੇਟ ਦੱਸ ਦੇ, ਇਹਦੇ ਥੱਲੇ ਦੁੱਧ ਦੱਸ ਦੇ।
ਇਹਦਾ ਇਹਦਾ ਰੇਟ ਤਾਂ ਹੈਗਾ ਜੀ ਡੇਢ ਲੱਖ, ਤੇ ਦੁੱਧ ਹੈਗਾ ਹੁਣ ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਤਾਂ ਹੈਗਾ ਹੀ ਹੈ, ਖੁੱਲ੍ਹਾ।
ਹਾਂ, ਬੱਚਾ
ਇਹਦਾ ਬੱਚਾ
ਬੱਚਾ ਕੱਟੀ ਆ ਹੈ, ਕੱਟੀ ਆ।
ਸੂਈ ਨੂੰ ਕਿੰਨੇ ਦਿਨ ਹੋਏ?
ਬੱਚਾ ਮਗਰ ਕੱਟੀ ਆ ਇਹਦੇ।
ਸੂਈ ਨੂੰ ਚਾਰ ਕੁ ਦਿਨ ਹੋ ਗਏ।
ਇਹਦੀ ਕੀ ਡਿਮਾਂਡ ਆ?
ਇਹਦੀ ਡੇਢ ਲੱਖ ਦੀ ਹੈ।
ਡੇਢ ਲੱਖ। ਆ।
ਡੇਢ ਲੱਖ ਚ ਮਾਨਦਾਨ ਹੋ ਜੂ ਖੁੱਲਾ।
ਪੰਜਵਾਂ ਨਗ ਵੀ ਹੈ।
ਹੂੰ।